ਜਿਵੇਂ ਕਿ ਤੁਹਾਨੂੰ ਪਤਾ ਕਿ ਪਾਣੀ ਦਾ ਲੈਵਲ ਵਧਿਆ ਹੋਇਆ ਵਾ, ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀਰਾਂ ਨਾਲ। ਹਾਂਜੀ ਵੀਰ ਜੀ, ਕਦੋਂ ਤੋਂ ਇਹ ਜ- ਜਿਹੜਾ ਵਾ ਲੈਵਲ ਵਧਣਾ ਸ਼ੁਰੂ ਹੋਇਆ ਵਾ? ਕੱਲ ਤੱਕ ਇਹ ਪਾਣੀ ਘੱਟ ਸੀਗਾ।
ਇਹ ਵੀਰ ਜੀ ਬਾਰਾਂ ਵਜੇ ਤੋਂ ਵਧਣਾ ਸ਼ੁਰੂ ਹੋਇਆ ਤੇ ਗਾੜੀ ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ, ਹੱਦੋਂ ਜ਼ਿਆਦਾ ਹੀ।
ਓਕੇ। ਕਿੰਨੇ ਕੁ ਪਿੰਡ ਜਿਹੜੇ ਇਹਦੇ ਵਿੱਚ ਹੜ੍ਹ ਦੇ ਪ੍ਰਭਾਵ ਦੇ ਵਿੱਚ ਆਏ ਇਸ ਤੋਂ ਅੱਗੇ?
ਇਹਨਾਂ ਤੋਂ ਘੱਟ ਤੇ ਘੱਟ ਵੀਹ ਪੱਚੀ ਪਿੰਡ ਹੋਣਗੇ ਪ੍ਰਭਾਵਿਤ, ਚਾਲੀ ਚਾਲੀ ਦੇ ਲਾਗੇ ਬੰਨੇ ਹੈਗੇ ਆ।
ਓਕੇ। ਕਿ ਉਹਨਾਂ ਨੂੰ ਮੌਜੂਦਾ ਜਿਹੜਾ ਉਹਨਾਂ ਨੂੰ ਰਾਸ਼ਨ ਮੌਜੂਦਾ ਮਿਲਦਾ ਪਿਆ ਵਾ ਕਿ ਉਹ ਆਪਸ ਦੇ ਵਿੱਚ ਕੀ ਕਰਦੇ ਆ ਕਿ ਕਈ ਬੰਨ ਤੇ ਸਮਾਨ ਲਾ ਜਾਂਦੇ ਆ ਤੇ ਉਹ ਆਪਸ ਦੇ ਵਿੱਚ ਹੀ ਲੜੀ ਜਾਂਦੇ ਹੁੰਦੇ ਆ, ਕਿ ਉਹਨਾਂ ਨੂੰ ਪ੍ਰੋਪਰ ਸਮਾਨ ਮਿਲਦਾ ਪਿਆ ਵਾ ਕਿ ਨਹੀਂ?
ਹਾਂਜੀ, ਕੁਛ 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 ਮੇਰੇ ਭਰਾ ਸਿੱਧਾ ਦੇ ਦਿੰਦੇ ਆ, ਆਧਾਰ ਕਾਰਡ ਲੈ ਕੇ ਵੀ ਪਿੰਡ ਦਾ ਪਤਾ ਕਰਕੇ ਵੀ ਕਿਹੜੇ ਪਿੰਡ ਨੂੰ ਰਾਸ਼ਨ ਜਾ ਰਿਹਾ ਤੇ ਕਿਹੜੇ ਨੂੰ ਨਹੀਂ ਜਾ।
ਹੂੰ ਹੂੰ।
ਕੁਛ ਜਿਹੜੇ ਸ਼ਰਾਰਤੀ ਨੇ ਉਹ ਜਾ ਕੇ ਉੱਥੇ ਛੇੜਖਾਨੀਆਂ ਕਰਦੇ ਆ, ਮਾਹੌਲ ਖਰਾਬ ਕਰਦੇ ਆ।
ਛੇੜਖਾਨੀ ਕਰਦੇ।
ਵੀ ਜਾਣੀ ਕਿ ਵੀ ਆਗੂ ਬਣਨਾ ਚਾਹੁੰਦੇ, ਇੱਥੇ ਤੇ ਮਦਦ ਦੀ ਲੋੜ ਏ ਜਿੰਨੀ ਵੀ ਆਪਾਂ ਕਰ ਸਕਦੇ ਆ।
ਮਦਦ ਦੀ ਲੋੜ ਆ, ਕਰ ਸਕੀਏ ਉਨੀ ਥੋੜੀ ਆ।
ਤੇ ਵੱਧ ਤੋਂ ਵੱਧ ਮੈਂ ਤੇ ਇਹੋ ਸੁਨੇਹਾ ਦਊਂਗਾ, ਵੱਧ ਤੋਂ ਵੱਧ ਜਿਹੜੇ ਹੜ੍ਹ ਹੜ੍ਹਾਂ ਦੀ ਮਾਰ ਥੱਲੇ ਆਏ ਹੋਏ ਨੇ ਵੇ ਜਿੰਨੇ ਵੀ ਘਰ, ਉਹਨਾਂ ਦਾ ਪਾਣੀ ਲੱਥੇ ਤੋਂ ਮਦਦ ਕੀਤੀ ਜਾਵੇ। ਕਿਸੇ ਨੂੰ ਡੀਜ਼ਲ ਦੀ ਲੋੜ ਪੈਣੀ, ਕਿਸੇ ਨੂੰ ਡਾਈ ਦੀ ਲੋੜ ਪੈਣੀ, ਕਿਸੇ ਨੂੰ ਬੀਜ ਦੀ ਲੋੜ ਪੈਣੀ ਆ, ਕਿਸੇ ਦਾ ਘਰ ਢਹਿ ਜਾਣਾ, ਕਿਸੇ ਦਾ ਨੁਕਸਾਨ, ਕਿਸੇ ਦੀ ਕੋਠੀ ਦੀ ਤਰੇੜ ਪੈ ਜਾਣੀ, ਨੀਂਹ ਬਹਿ ਜਾਣੀ। ਨੰਬਰ ਜਾ।
ਤੁਹਾਡੇ ਅਨੁਸਾਰ ਅੱਜ ਕੱਲ੍ਹ ਜੋ ਫਸਲ ਆ ਤਾਂ ਖਰਾਬ ਹੋ ਗਈ ਹੈ ਨਾ ਕਈਆਂ ਦੇ, ਉਹ ਤਾਂ ਹੁਣ ਜਦੋਂ ਪਾਣੀ ਉਤਰੇਗਾ ਉਸ ਤੋਂ ਬਾਅਦ ਹੀ ਬਿਜਾਈ ਹੋਣੀ ਹੈ, ਉਹਨਾਂ ਨੂੰ ਡੀਜ਼ਲ ਦੀ ਲੋੜ ਪੈਣੀ ਹੈ।
ਹਾਂਜੀ,
ਬਟ ਮੌਜੂਦਾ ਹਾਲਾਤ ਦੇ ਵਿੱਚ ਉਹਨਾਂ ਨੂੰ ਕਿਹੜੀ ਚੀਜ਼ਾਂ ਦੀ ਜ਼ਰੂਰਤ, ਜਿਵੇਂ ਕਿ ਰਾਸ਼ਨ ਪਾਣੀ ਦਾ ਸ- ਰਸਦ ਸਾਰਿਆਂ ਨੂੰ ਵਧੀਆ ਆ ਰਹੀ ਹੈ।
ਉਹਨਾਂ ਨੂੰ ਵੀਰ ਜੀ ਰਾਸ਼ਨ ਪਾਣੀ ਤੇ ਚਲੋ ਪਹੁੰਚ ਹੀ ਰਿਹਾ, ਕਿਸੇ ਦੇ ਘਰੇ ਹੁੰਦਾ ਵੀ ਆ, ਪਾਣੀ ਆਉਣ ਤੋਂ ਪਹਿਲਾਂ ਕਿਸੇ ਨੇ ਆਪਦਾ ਪ੍ਰਬੰਧ ਕੀਤਾ ਆ।
ਤੁਹਾਡੇ ਅਨੁਸਾਰ ਕਿਹੜੀ ਮਦਦ ਉਹਨਾਂ ਨੂੰ ਜ਼ਿਆਦਾਤਰ ਮਿਲਣੀ ਚਾਹੀਦੀ ਹੈ?
ਜ਼ਿਆਦਾਤਰ ਪਸ਼ੂਆਂ ਦਾ ਚਾਰੇ ਦੀ ਤੰਗੀ ਆ ਰਹੀ ਹੈ ਜੀ, ਚਾਰ ਦੀ, ਤੂੜੀ ਦੀ, ਚਾਰ ਦੀ।
ਤੂੜੀ ਦੀ ਤੂੜੀ ਦੀ ਤੇ ਚਾਰ ਜਿਹੜਾ ਨਾ
ਉਹ ਸਹੀ ਅਹ, ਜਿਹਨੂੰ ਲੋੜ ਆ, ਜਿਹੜਾ ਦਰਿਆ ਦੀ ਮਾਰ ਥੱਲੇ ਆ, ਉਹਨੂੰ ਪਹੁੰਚਦਾ ਕਰੋ, ਕਿਉਂਕਿ ਆਧਾਰ ਕਾਰਡ ਵੇਖ ਕੇ ਵੀ ਠੀਕ ਹੈ ਦਰਿਆ ਦੇ ਵਿੱਚ ਰਹਿ ਰਿਹਾ ਵਾ, ਉਹਨੂੰ ਮਦਦ ਕਰੋ।
ਪਿੰਡ ਵੇਖ ਕੇ ਪੁੱਛ ਕੇ
ਜਿਹੜਾ ਜਿੰਦਾ ਪਿੰਡ ਦਰਿਆ 'ਚ ਆ, ਉਹਦੀ ਮਦਦ ਕੀਤੀ ਜਾਵੇ।
ਤੁਹਾਡੇ ਕਰਕੇ ਸਰਕਾਰ ਵੱਲੋਂ ਕੋਈ ਮਦਦ ਆ ਰਹੀ ਹੈ ਕਿ ਨਹੀਂ?
ਕਈ ਵਾਰ ਪਤਾ ਕੀ ਛਾਂ।
ਸਰਕਾਰ ਵੱਲੋਂ ਵੇਖੋ ਜੀ, ਸਰਕਾਰ ਵੱਲੋਂ ਫੋਟੋਆਂ ਆਣ ਕੇ ਖਿਚਾ ਕੇ ਤੇ ਮੌਕਾ ਆਪਦਾ ਵੇਖ ਕੇ ਤੇ ਚੱਲ ਜਾਂਦੇ ਆ। ਮੈਂ ਤੇ ਅਜੇ ਵੇ- ਵੇਖਣ ਦਿਆ ਵੀ ਜਿਹੜੀਆਂ ਆਪਣੀਆਂ ਅੰਮ੍ਰਿਤਪਾਲ ਆਪਣਾ ਵੀਰ ਜੇਲ੍ਹ ਦੇ ਵਿੱਚ ਬੈਠਾ ਆ, ਉਹਦੀ ਜਿਹੜੇ ਉਹਦਾ ਕੈਂਪ ਲੱਗਾ ਆ ਵਾ ਸਾਰੇ ਪਿੱਛੇ ਬੰਡਾਲਾ ਹਾਮਚੱਕ ਸਾਰੇ ਉਹ ਮਦਦ ਕਰਦੇ ਹੋਏ ਆ।
ਹੂੰ ਹੂੰ ਹੂੰ।
ਉਹਨਾਂ ਦੀ ਟੀਮ ਬਹੁਤ ਮਦਦ ਕਰਦੀ ਪਈ। ਮੈਂ ਤਾਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਵੀ ਤੁਸੀਂ ਔਖੀ ਘੜੀ ਵੇਲੇ ਸਾਡਾ ਸਾਥ ਦਿੱਤਾ ਤੇ ਗਾੜੀ ਵੀ ਦੇਣਗੇ।
ਬਾਕੀ ਵੀਰ ਜੀ, ਜਿਹੜਾ ਇਹ ਅੰਦਰ ਵਾਲਾ ਏਰੀਆ ਨਾ,
ਹਾਂਜੀ।
ਇਹਦੇ 'ਚ ਖਾਣ ਪੀਣ ਦੀ ਕਿਸੇ ਨੂੰ ਐਡੀ ਲੋੜ ਨਹੀਂ ਹੈਗੀ, ਸਿਰ ਆਪ ਆਪਣਾ ਨਾ ਲੋਕਾਂ ਕੋਲ ਹੈ ਹੀ ਹੈ। ਜਿਹੜੀ ਮੇਨ ਇੱਥੇ ਜ਼ਰੂਰਤ ਹੈ ਉਹ ਪਸ਼ੂਆਂ ਦੇ ਚਾਰੇ ਦੀ, ਤੂੜੀ ਦੀ, ਦਾਣੇ ਦੀ, ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ।
ਪਸ਼ੂਆਂ ਦੇ ਚਾਰੇ ਵਾਸਤੇ,
ਤੇ ਬਾਕੀ ਉਹ ਵੀ ਆਣ ਕੇ ਤੇ ਪੜਤਾਲ ਕਰਕੇ ਦਿੱਤੀ ਜਾਵੇ। ਕੁਝ ਸਾਡੇ ਭਰਾ ਆਉਂਦੇ, ਜਿਵੇਂ ਕੱਲ ਕੱਲ ਪਰਸੋਂ ਦੀ ਗੱਲ ਹੈ, ਸ਼ਾਮੀ ਨੂੰ ਸ਼ਾਮਾਂ ਪਈਆਂ ਨੂੰ ਮੱਲਾਂ ਵਾਲੇ ਪਹੁੰਚੇ ਰਸਤ ਲੈ ਕੇ। ਜਿਹੜਾ ਬੰਦਾ ਰਾਤ ਸ਼ਾਮਾਂ ਨੂੰ ਉੱਥੇ ਪਹੁੰਚਿਆ, ਉਹ ਫਿਰ ਬਾਰਡਰ ਉਹ ਬਾਰਡਰ ਮੋਹ ਨਿਕਲ ਗਿਆ। ਬੰਨ ਤੇ ਹੀ ਜਿਹੜੇ ਕੋਈ ਖੜੇ ਨੇ ਉਹਨਾਂ ਨੂੰ ਵੰਡ ਕੇ ਮੁੜ ਜਾਂਦਾ। ਜਿੱਥੇ ਲੋੜ ਹੈ ਉੱਥੇ ਨਹੀਂ ਪਹੁੰਚ
ਉੱਥੇ ਨਹੀਂ ਪਹੁੰਚਦਾ।
ਮੌਜੂਦਾ ਲੋਕਾਂ ਕੋਲੋਂ ਨਹੀਂ ਪਹੁੰਚ ਰਿਹਾ ਹੈਗਾ ਸਮਾਨ।
ਨੋ ਬਾਰ। ਹੁਣ ਸਾਡੇ ਅੱਗੇ ਢਾਬਸਰ ਗੁਰਦੁਆਰਾ, ਉੱਥੇ ਬਾਬਿਆਂ ਦੇ ਬੜੇ ਡੰਗਰ ਬਹੁਤ ਨੇ, ਉਹਨਾਂ ਕੋਲ ਬਥੇਰੇ ਪਸ਼ੂ ਨੇ, ਉੱਥੇ ਲੋੜ ਹੈ। ਉੱਥੇ ਅਸੀਂ ਉਹਨਾਂ ਨੂੰ ਫੋਨ ਕੀਤਾ, ਟਰਾਲੀ ਵਾਲਿਆਂ ਨੂੰ ਵੀ ਕਿਹਾ ਵੀ ਇੱਥੇ ਪਹੁੰਚੋ, ਤੇ ਉਹ ਆਂਦੇ ਯਾਰ ਕੋਈ ਪਹੁੰਚਣ ਦਾ ਸਾਧਨ ਨਹੀਂ ਹੈਗਾ, ਕੋਈ ਬੇੜੀ ਨਹੀਂ ਹੈਗੀ, ਕੋਈ ਹੋਰ ਸਾਧਨ ਨਹੀਂ ਹੈਗਾ। ਫਿਰ ਉਹ ਇੱਥੇ ਵਾਪਸ ਮੁੜ ਕੇ।
ਬੇੜੀਆਂ ਕਿੰਨੀਆਂ ਕੁ ਇਲਾਕੇ ਦੇ ਵਿੱਚ ਜਿਹੜੀਆਂ ਚੱਲਦੀਆਂ?
ਗਾੜੀ ਗਾੜੀ ਜਿਹੜਾ ਦੂਲੇ ਵਾਲਾ ਹਮਚੱਕ ਆ ਜੀ, ਇੱਥੇ ਅਗਰ ਬੋਰਡ ਦੀ ਬਹੁਤ ਘਾਟ ਆ।
ਬੇੜੀ ਇੱਕ ਦੋ ਬੇੜੀਆਂ ਹੀ ਦੇਖੀਆਂ।
ਇੱਕ ਬੇੜੀ ਆ, ਉਹ ਵੀ ਵੀ ਮੇਰੇ ਵੀਰ ਦੁੱਧ ਲੈ ਕੇ ਆਉਂਦੇ ਆ ਆਪਦਾ ਅੰਦਰੋਂ ਡੇ- ਡੇਅਰੀਆਂ ਅੰਦਰ, ਉਹ ਆਪਦੀਆਂ ਹੈਗੀਆਂ।
ਹਾਂ ਹਾਂ, ਕੁਛ ਕੁ ਭਰਾਵਾਂ ਕੋਲੇ ਆਪਦੀਆਂ ਬੇੜੀਆਂ ਆਪਦੀਆਂ ਵੀ ਹੈਗੀਆਂ ਨੇ।
ਹਾਂਜੀ,
ਬਾਕੀ ਲੋੜ ਇਸ ਚੀਜ਼ ਦੀ, ਬੇੜੀ ਨੇ ਦੀ ਲੋੜ, ਉੱਪਰ ਤੋਂ ਹੀ ਵੇਖ ਰਹੇ ਮੌਸਮ ਕਿੰਨਾ ਖਰਾਬ ਹੈ।
ਮੌਸਮ ਖਰਾਬ ਆ, ਕਿਸੇ ਨੂੰ ਤਰਪਾਲ ਦੀ ਲੋੜ, ਛੱਤਾਂ ਤੇ ਬੈਠੇ ਹੋਏ ਆ ਮੀਂਹ ਕਣੀ ਚ ਰਾਤ ਬਰਾਤੇ ਉਵੇਂ ਰਹਿਣਾ।
ਹਾਂ, ਇਹ ਤਰਪਾਲ ਦੀ ਲੋੜ ਹੈ। ਬਾਕੀ ਹੁਣ ਵੀਰ ਜੀ ਉਹ ਸਾਹਮਣੇ ਨੋਜ ਤੇ ਪਾਣੀ ਦੀ ਲ- ਲੱਗੀ ਵੀ ਹੋਈ ਹੈ ਸੰਗਤ, ਉੱਥੇ ਉੱਥੇ ਤੋੜਿਆਂ ਦੀ, ਗੱਟਿਆਂ ਦੀ, ਮਿੱਟੀ ਦੀ ਲੋੜ ਹੈ।
ਉੱਥੇ ਢਾਹ ਲੱਗੀ ਹੋਈ ਆ, ਗੱਟੇ ਬੰਨ੍ਹਦੇ ਨੌਜਵਾਨ। ਹਾਂਜੀ,
ਜੇ ਕਿਤੇ ਉਹ ਉਹ ਨੋਚ ਖੁਰ ਜਾਂਦੀ ਹੈ ਫਿਰ ਸਾਡੇ ਬੰਨ ਨੂੰ ਖਤਰਾ, ਫਿਰ ਇਹ ਪਿੰਡ ਮੱਲਾਂ ਵਾਲਾ, ਫਿਰੋਜ਼ਪੁਰ ਤੱਕ ਸਾਰੇ ਪਿੰਡ ਮਾਰ ਹੇਠ ਆ ਜਾਣਗੇ, ਬਹੁਤ ਪਿੰਡ ਡੁੱਬ ਜਾਣਗੇ।
ਫਿਰ ਇੱਧਰ ਬੜੇ ਪਿੰਡ ਡੁੱਬਣੇ ਆ ਜੀ, ਬੜੇ ਬੜੀ ਬ- ਤਗੜੀ ਤਬਾਹ ਹੋਣੀ।
ਉਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਇਹ ਮਦਦ ਕੀਤੀ ਜਾਵੇ, ਤੋੜਿਆਂ ਨਾਲ ਮਿੱਟੀ ਲਿਆ ਕੇ ਉਹ ਨੋਚ ਦੇ ਅੱਗੇ ਜਿਸ ਤਰ੍ਹਾਂ ਵੀ ਹੋਵੇ ਉਹਦਾ ਰੋਕਥਾਮ ਕੀਤੀ ਜਾਵੇ।
ਬਾਕੀ ਇਹ ਬੇਨਤੀ ਆ ਵੀ ਜਿੰਨੀ ਕੁ ਲੋੜ ਮੁਤਾਬਕ ਹੁਣ ਆਪਾਂ ਨੂੰ ਜਿੰਨਾ ਕੁ ਆਪਾਂ ਇਹਨਾਂ ਦੀ ਮਦਦ ਕਰ ਸਕਦੇ ਆ, ਘਰਾਂ 'ਚ ਬੇੜੀਆਂ ਦੀ ਜ਼ਿਆਦਾ ਲੋੜ ਆ ਵੀ ਅਗਰ ਬੋਟ ਦੀ ਜ਼ਿਆਦਾ ਲੋੜ ਏ।
ਧੰਨਵਾਦ।
ਜਦੋਂ ਪਾਣੀ ਲੱਥੇ ਉਦੋਂ ਘਰਾਂ 'ਚ ਜਾ ਕੇ ਸਿੱਧੀ ਮਦਦ ਕੀਤੀ ਜਾਵੇ ਵੀ ਇਸ ਬੰਦੇ ਨੂੰ ਕਿਹੜੀ ਕਮੀ ਦੀ ਲੋੜ ਆ, ਬੀਜ ਦੀ ਲੋੜ ਆ, ਤੇਲ ਦੀ ਲੋੜ ਆ ਜਾਂ ਇਹਨੂੰ ਟਰੈਕਟਰ ਦੀ ਲੋੜ ਆ, ਉਹ ਦਿੱਤੀ ਜਾਵੇ। ਹੁਣ ਹੁਣ ਹਾ ਹਾ ਸੰਦ ਬਹੁਤ ਆਉਂਦਾ, ਬਹੁਤ ਰਾਸ਼ਨ ਆ ਰਿਹਾ, ਚਲੋ ਦੇਣਾ ਚਾਹੀਦਾ, ਪਰ ਦੇਣਾ ਚਾਹੀਦਾ ਉਹਨੂੰ ਜਿਹਨੂੰ ਲੋੜ ਏ।
ਪੜਤਾਲ ਕਰਕੇ ਦੇਣਾ ਚਾਹੀਦਾ।
ਪੜਤਾਲ।
ਹਾਂਜੀ, ਠੀਕ ਹੈ ਜੀ, ਧੰਨਵਾਦ।